ਜੇ ਮੈਨੂੰ ਕੋਈ ਵੀ ਬੰਦਾ ਇੱਥੇ ਵਿਆਹ ਤੇ ਆਏ ਨੂੰ ਪੁੱਛੇ ਵੀ ਭਾਈ ਤੂੰ ਕਿਹੜੇ ਪਾਸਿਓਂ ਆ, ਤੂੰ ਕੁੜੀ ਵਾਲੇ ਪਾਸਿਓਂ ਆ, ਤੂੰ ਮੁੰਡੇ ਵਾਲੇ ਪਾਸਿਓਂ, ਤੂੰ ਨਾਨਕਿਆਂ ਵਾਲੇ ਪਾਸਿਓਂ, ਮਾਮੇ ਵਾਲੇ ਨਾਨਕਿਆਂ ਵਾਲੇ ਕਿੱਧਰੋਂ ਆ, ਤਾਂ ਮੇਰੇ ਕੋਲ ਇੱਕ ਹੀ ਜਵਾਬ ਹੋਊ, ਬਾਈ ਮੈਂ ਟੈਂਟ ਵਾਲਿਆਂ ਪਾਸੋਂ ਆ, ਮੈਨੂੰ ਟੈਂਟ ਵਾਲਿਆਂ ਨੇ ਸੱਦਿਆ ਇਹਨਾਂ ਦੇ ਘਰੇ। ਅਸਲ ਦੇ ਵਿੱਚ ਮੇਰੇ ਕੋ- ਮੇਰੇ ਨਾਲ ਖੜਾ ਵੰਸ਼ ਅਰੋੜਾ। ਇਹ ਬੰਦੇ ਉਹ ਆ ਵੀ ਜਿਹੜੇ ਐਵੇਂ ਸੁੱਖ ਸੁੱਖਦੇ ਆ ਸਵੇਰੋਂ ਉੱਠ ਕੇ ਕਿ ਭਾਈ ਜਿਹਦੇ ਜਵਾਕ ਦਾ ਰਿਸ਼ਤੇ ਰੁਸ਼ਤੇ ਦੀ ਕੋਈ ਗੱਲਬਾਤ ਹਜੇ ਕਿਤੇ ਅੜਦੀ ਆ ਨਾ, ਉਹਦੀ ਵੀ ਜਲਦੀ ਹੋ ਜੇ ਤੇ ਅਸੀਂ ਉਹਦੇ ਜਾ ਕੇ ਟੈਂਟ ਗੱਡੀਏ। ਤੁਹਾਡੇ ਘਰੇ ਕੋਈ ਵੀ ਪ੍ਰੋਗਰਾਮ ਹੋਵੇ ਤਾਂ ਇਹ ਬੰਦੇ ਤੁਹਾਡੇ ਘਰ ਨੂੰ ਪੂਰਾ ਪਲਾਨ ਕਰ ਸਕਦੇ ਆ, ਲਾਈਟਿੰਗ ਤੁਹਾਨੂੰ ਦੇਣਗੇ, ਪੂਰੀ ਘੈਂਟ ਡੈਕੋਰੇਸ਼ਨ ਦੇਣਗੇ। ਪਹਿਲਾਂ ਤਾਂ ਆਹ ਦੱਸ ਵੰਸ਼, ਵੰਸ਼ ਅਰੋੜਾ ਤੇਰਾ ਨਾਂ?
ਹਾਂਜੀ ਹਾਂਜੀ।
ਦੋਨੇ ਭਰਾ? ਪਹਿਲਾਂ ਤਾਂ ਮੈਨੂੰ ਇਹ ਦੱਸੋ, ਦੋਨੇ ਭਰਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਕਦੋਂ ਕਦੋਂ ਤੋਂ ਕੰਮ ਕ- ਕਿੰਨਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਕਰਦੇ ਨੂੰ?
ਆਪਾਂ ਨੂੰ ਤੀਹ ਸਾਲ ਹੋ ਗਏ ਜੀ।
ਤੀਹ ਸਾਲ ਹੋ ਗਏ।
ਹਾਂਜੀ ਹਾਂਜੀ।
ਆਹ ਕਾਹਦੀ ਤਿਆਰੀ ਆ? ਆਹ ਆਹ ਕੀ ਤਿਆਰੀ ਹੋ ਰਹੀ ਹੈ? ਇਹ ਕੀ ਤਿਆਰੀ ਕਰਕੇ ਦਿੱਤੀ ਆ ਤੂੰ?
ਇਹ ਸਾਰੀ ਹਲਦੀ ਹਲਦੀ ਸਰਮਨੀ ਦੀ ਡੈਕੋਰੇਸ਼ਨ ਹੈ ਜੀ। ਇਹ ਹਲਦੀ ਦੀ ਸਾਰੀ ਡੈਕੋਰੇਸ਼ਨ ਹੈਗੀ ਹੈ। ਇਹਦੇ ਵਿੱਚ ਆਪਣਾ
ਅੱਛਾ, ਇਹਦੇ ਤੇ ਐਵੇਂ ਇੱਥੇ ਪ੍ਰੀਤ ਬੈਠਣਗੇ, ਜਿਹਨੂੰ ਆਪਾਂ ਬਟਣਾ ਕਹਿ ਦਿੰਨੇ ਆ,
ਹਾਂਜੀ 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 ਹਾਂਜੀ।
ਉਹ ਉਹੀ ਹਲਦੀ ਹੁੰਦੀ ਆ ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਉਹ ਬਟਣੇ ਵਾਲਾ ਜਗਾੜਮੈਂਟ ਇੱਥੇ ਹੋਊਗਾ।
ਇੱਥੇ ਹੋਊਗਾ ਜੀ, ਬਿਲਕੁਲ।
ਇੱਥੇ ਐ ਬੁੜੀਆਂ ਗੀਤ ਗੂਤ ਗਾਉਣਗੀਆਂ, ਐ ਫੋਟੋ ਫਾਟੋ ਵਾਲਾ ਆ ਆ ਜਗਾੜਮੈਂਟ ਸਾਰਾ ਇੱਥੇ ਬਹਿ ਕੇ ਉਹ ਪੈਰ ਪੂਰ ਤੋਂ ਦੁੱਧ ਦੱਧ ਨਾਲ ਪੂਰਾ ਧੋਣਗੇ ਗੱਲਬਾਤ ਹਨਾ।
ਹਾਂਜੀ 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 ਹਾਂਜੀ।
ਆ ਇਹ ਤਿਆਰੀ ਕਰਕੇ ਦਿੱਤੀ ਆ ਇਹਨਾਂ ਨੇ। ਤੇ ਆ ਆ ਉੱਪਰਲੇ ਪਾਸੇ ਦੇਖ ਤੂੰ ਕਿੱਡੀ ਸੋਹਣੀ ਚਾਨਣੀ ਲਾਤੀ ਇਹਨਾਂ ਨੇ, ਟੈਂਟ ਲਾਤਾ ਹੈ, ਕਿੱਡਾ ਸੋਹਣਾ। ਆ ਜਾ ਅੰਦਰਲੇ ਪਾਸੇ ਦਿਖਾਓ ਤੁਸੀਂ ਤਿਆਰੀ ਕੀ ਕੀਤੀ ਹੈ। ਕਿੰਨੇ ਤਰ੍ਹਾਂ ਦਾ ਟੈਂਟ ਆ ਤੇਰੇ ਕੋਲੇ ਵੰਸ਼? ਤੇਰੇ ਕੋਲ ਕਿੰਨੇ ਤਰ੍ਹਾਂ ਦਾ ਟੈਂਟ ਆ, ਰੰਗ ਕਿੰਨੇ ਆ ਤੇਰੇ ਕੋਲੇ?
ਸਾਡੇ ਕੋਲ ਹੈਗੇ ਜੀ ਪੰਜ ਛੇ ਤਰ੍ਹਾਂ ਦੇ ਰੰਗ ਹੈਗੇ ਆ।
ਅੱਛਾ, ਬਈ ਬੰਦੇ ਦੀ ਚੁਆਇਸ ਦੇ ਹਿਸਾਬ ਨਾਲ ਰੰਗ ਲਾ ਦਿਓਗੇ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਨੂੰ ਵੱਡਾ ਬਾਈ ਪਤਾ ਕੀ ਆਂਦਾ, ਮੈਨੂੰ ਕਹਿੰਦਾ ਅੰਦਰ ਵੜ ਕੇ ਦੇਖ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਵੀਡੀਓ ਦੇ ਵਿੱਚ ਹੀ ਚੱਲਦੇ ਪਹਿਲੀ ਨਜ਼ਰ ਹੀ ਦੇਖਾਂਗੇ ਵੀ ਇਹਨਾਂ ਨੇ ਕੀਤਾ ਕੀ ਹੈ।
ਠੀਕ ਹੈ ਜੀ।
ਜਿਹੜਾ ਇੱਕ ਵੱਡਾ ਸਾਰਾ ਜਨਰੇਟਰ ਹੈ ਉਹ ਫਿਰ ਮੰਗਵਾ ਕੇ ਦੇਣਾ ਪਊਗਾ ਕਿ ਉਹ ਤੇਰੇ ਕੋਲ ਹੀ ਆ ਵੀ?
ਹਾਂਜੀ ਹਾਂਜੀ। ਉਹ ਸਾਡੇ ਕੋਲ ਹੀ ਹੁੰਦੇ ਆ ਜੀ, ਅਸੀਂ ਆਪ ਹੀ ਕਰ ਦਿੰਦੇ ਆ ਅਰੇਂਜ।
ਬੱਲੇ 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 ਬੱਲੇ, ਉਹ ਪ੍ਰੀਤ ਆ ਤਾਂ ਜਮਾ ਪੈਲਸ ਹੀ ਬਣਾਇਆ ਪਿਆ ਯਾਰ, ਇਹ ਆਹ ਤਾਂ ਪੈਲਸ ਹੀ ਬਣਾਇਆ ਪਿਆ ਯਾਰ। ਇਹ ਕੁਰਸੀਆਂ ਕਰਸੀਆਂ ਮੰਗ ਦੇ ਹਿਸਾਬ ਨਾਲ ਹੁੰਦੀਆਂ, ਰੇਟ ਦੇ ਹਿਸਾਬ ਨਾਲ ਹੁੰਦੀਆਂ, ਕੀ ਹਿਸਾਬ ਕਿਤਾਬ ਹੁੰਦਾ ਜਿਹੜੀਆਂ ਇੰਨੀਆਂ ਸੋਹਣੀਆਂ ਕੁਰਸੀਆਂ ਦਿੱਤੀਆਂ ਤੂੰ?
ਇਹ ਪੂਰਾ ਪੈਕੇਜ ਹੀ ਹੁੰਦਾ ਜੀ।
ਅੱਛਾ,
ਹਾਂਜੀ, ਇਹ ਫੰਕਸ਼ਨ ਦਾ ਪੂਰਾ ਪੈਕੇਜ ਹੀ ਹੁੰਦਾ, ਆਪਾਂ ਸਾਰੀ ਵੈਡਿੰਗ ਹੀ ਪਲਾਨ ਕਰ ਦਿੰਦੇ।
ਜਿਵੇਂ ਉਹ ਜਿਵੇਂ ਉਹ ਭਾਂਡੇ ਦਿੱਤੇ ਆ, ਉਹ ਉਹ ਪੈਕੇਜ ਦੇ ਵਿੱਚ ਹੀ ਆ?
ਹਾਂਜੀ ਹਾਂਜੀ। ਹਾਂਜੀ, ਅੰਡਰ ਪੈਕੇਜ ਹੀ ਹੈ ਜੀ ਸਾਰਾ ਕੁਝ।
ਪੈਕੇਜ ਦੇ ਵਿੱਚ ਹੀ ਆ।
ਹਾਂਜੀ ਹਾਂਜੀ।
ਜਿਵੇਂ ਆ ਜਿਹੜੀਆਂ ਸਟੋਲਾਂ ਵਗੈਰਾ, ਇਹ ਤੇਰੀਆਂ ਜਾਂ ਅਗਲੇ ਦੀਆਂ, ਸਾਹਮਣੇ ਵਾਲੇ ਦੀਆਂ?
ਨਹੀਂ, ਆਪਣਾ ਸਿਰਫ ਟੈਂਟ ਦਾ ਹੈ ਜੀ।
ਅੱਛਾ ਜੀ, ਤੁਹਾਡੀ ਡੈਕੋਰੇਸ਼ਨ ਆ।
ਹਾਂਜੀ, ਆਪਣੀ ਡੈਕੋਰੇਸ਼ਨ ਹੈ ਟੋਟਲੀ।
ਪਰ ਜੇ ਮੈਂ ਤੁਹਾਨੂੰ ਕਹਾਂ ਕਿ ਯਾਰ ਤੁਹਾਡਾ ਹੀ ਹੋਵੇ ਸਾਰਾ ਕੁਝ, ਉਹ ਵੀ ਕਰ ਦਿਓਗੇ?
ਹਾਂਜੀ ਹਾਂਜੀ ਹਾਂਜੀ। ਉਹ ਵੀ ਕਰ ਦਿੰਦੇ ਆ ਜੀ, ਫੂਡ ਦਾ, ਡੈਕੋਰੇਸ਼ਨ ਦਾ, ਟੋਟਲੀ ਆਪਾਂ ਸਾਰਾ ਪੈਕੇਜ ਹੀ ਕਰ ਲਈਦਾ।
ਵੀ ਜੇ ਮੈਂ ਕਹਾਂ ਯਾਰ ਮੈਂ ਤਾਂ ਲੋੜ ਹੀ ਨਹੀਂ ਲੈਣਾ, ਬਸ ਤੂੰ ਸਾਡੇ ਵਿਆਹ ਕਰ ਦੇ।
ਬੇਫਿਕਰ ਹੋ ਜਾਓ ਜੀ, ਸਾਰਾ ਕੁਝ ਹੀ ਕਰ ਦੇਣਾ ਜੀ।
ਸਾਰਾ ਕੁਝ ਕਰਦੇ ਬਈ, ਬਸ ਤੁਸੀਂ ਵਿਚੋਲਾ ਭਾਲੋ ਜਿਹੜਾ ਰਿਸ਼ਤਾ ਕਰਾ ਦੇ, ਬਾਕੀ ਕੁਝ ਵੰਸ਼ ਕਰ ਦੂਗਾ,
ਸਾਰਾ ਕੁਝ ਹੀ ਕਰ ਬਸ ਜੀ, ਬਸ ਬਸ। ਸਾਡੀ ਡਿਊਟੀ, ਸਾਡੀ ਡਿਊਟੀ।
ਹਾਂਜੀ ਹਾਂਜੀ, ਬਿਲਕੁਲ ਜੀ,
ਬਾਕੀ ਵੰਸ਼ ਕਰ ਦੂ। ਤੁਸੀਂ ਪ੍ਰੀਤ ਕੀ ਕਰਨਾ ਪੁੱਤ, ਤੂੰ ਵਿਚੋਲਾ ਭਾਲ ਸੋਹਣਿਆ, ਬਾਕੀ ਆਪਣੇ ਕੋਲ ਵੰਸ਼ ਹੈਗਾ, ਠੀਕ ਹੈ ਕਿ ਨਹੀਂ?
ਬਿਲਕੁਲ ਜੀ।
ਵੰਸ਼ ਨੇ ਸਾਰਾ ਕੁਝ ਕਰ ਦੇਣਾ।
ਠੀਕ ਹੈ ਜੀ।
ਕੁੜੀ ਦੇ ਵਿਆਹ ਦਾ ਹੋਵੇ, ਮੁੰਡੇ ਦੇ ਵਿਆਹ ਦਾ ਹੋਵੇ, ਕੋਈ ਡਿੱਕਾ ਨਹੀਂ।
ਸਾਰਾ ਜੀ ਸਾਰਾ।
ਤੇ ਇਹ ਖੁੱਲ ਕਿੱਡਾ ਵੱਡਾ ਕਿੱਡਾ ਪ੍ਰੋਗਰਾਮ ਕਰ ਸਕਦੇ ਆ, ਵੱਡਾ ਕਿੱਡਾ ਪ੍ਰੋਗਰਾਮ ਕਰ ਦੋਗੇ
ਨਹੀਂ ਤੇ ਗੈਦਰਿੰਗ ਜਿੰਨੀ ਮਰਜ਼ੀ, ਤਕਰੀਬਨ ਮੋਸਟਲੀ ਆਮ ਤੌਰ 'ਤੇ ਪੰਜ ਛੇ ਸੌ ਸੱਤ ਸੌ ਬੰਦੇ ਦੇ ਘਰਾਂ 'ਚ ਫੰਕਸ਼ਨ ਹੁੰਦੇ ਨੇ।
ਜੀ?
ਮੋਸਟਲੀ ਇੰਨੇ ਕੁ ਫੰਕਸ਼ਨ ਘਰਾਂ ਦੇ ਵਿੱਚ ਹੁੰਦੇ ਜਿਹੜੇ ਅਸੀਂ ਕਰ ਦਈਦੇ, ਕੋਈ ਦਿੱਕਤ ਨਹੀਂ। ਹਜ਼ਾਰ ਬੰਦੇ ਦਾ ਹੋਵੇ, ਅੱਠ ਸੌ ਦਾ ਹੋਵੇ, ਐਨੀਥਿੰਗ ਜੋ ਵੀ ਜਿਸ ਤਰ੍ਹਾਂ ਦਾ ਵੀ ਚੱਲ ਜਾਂਦਾ, ਭਾਵੇਂ ਦੋ ਹਜ਼ਾਰ ਬੰਦੇ ਦਾ ਕਰਾਓ, ਸਾਡੇ ਵੱਲੋਂ ਕੋਈ ਦਿੱਕਤ ਨਹੀਂ।
ਤੇ ਇੱਕ ਇੱਕ ਮੈਨੂੰ ਗੱਲ ਆਉਂਦਾ ਸੀ ਵੀ ਲਿਮਟ ਕੀ ਆ ਬਈ ਮੋਗੇ ਦੇ ਨੇੜੇ ਕਰ ਸਕਦੇ ਆ ਜੀ ਅਸੀਂ ਤਾਂ ਜੀ ਫਲਾਨੇ ਜ਼ਿਲ੍ਹੇ 'ਚ ਕਰ ਸਕਦੇ ਆ।
ਆਲ ਓਵਰ ਪੰਜਾਬ ਤਾਂ ਕਰੀਦਾ ਹੀ ਕਰੀਦਾ ਜੀ।
ਹੂੰ
ਮੋਸਟਲੀ ਪੰਜਾਬ 'ਚ ਤਾਂ ਰੂਟੀਨ 'ਚ ਹੀ ਕੰਮ ਕਰ ਰਹੇ ਪੰਜਾਬ ਦਾ ਹੀ।
ਅਸੀਂ ਪੰਜਾਬ ਤੋਂ ਬਾਹਰ ਵੀ ਕਰ ਦਈਦਾ ਜੀ, ਰੂਟੀਨ 'ਚ ਹੀ ਕਰ ਰਹੇ ਹਾਂ ਜੀ।
ਸਾਡੇ ਕੋਲ ਤਕਰੀਬਨ ਇਸ ਸੀਜ਼ਨ 'ਚ ਵੀ ਲਗਭਗ ਦਸ ਬਾਰਾਂ ਫੰਕਸ਼ਨ ਦੇ ਅਦਰ ਡਿਸਟ੍ਰਿਕਾਂ ਦੇ ਹੈਗੇ ਆ ਜਿਹੜੇ ਵੀ, ਚਾਹੇ ਕੋਈ ਕਪੂਰਥਲਾ ਡਿਸਟ੍ਰਿਕਟ ਹੈ, ਉੱਧਰ ਚੰਡੀਗੜ੍ਹ ਵਾਲੇ ਏਰੀਏ 'ਚ ਲਾ ਲਓ ਵੀ, ਇੱਧਰਲੇ ਤਕਰੀਬਨ ਆਲ ਪੰਜਾਬ 'ਚ ਮੋਸਟਲੀ ਕਰ ਹੀ ਰਹੇ।
ਹੂੰ ਭਾਈ ਤੂੰ ਤਾਂ ਮੇਰੇ ਵਾਲੇ ਬੈਚ ਦਾ ਬੰਦਾ ਆ, ਨਵੇਂ ਬੈਚ ਵਾਲਾ ਮੁੰਡਾ ਹਨਾ।
ਬਿਲਕੁਲ ਜੀ ਬਿਲਕੁਲ, ਇਹ ਯੰਗ ਜਨਰੇਸ਼ਨ ਦੇ ਜੀ।
ਇਹ ਇਹ ਤਾਂ ਫਿਰ ਇੰਸਟਾ ਇੰਸਟਾਗ੍ਰਾਮ ਤੇ ਪਾਉਂਦਾ ਹੋਊਗਾ ਵੀਡੀਓ, ਕੀ ਆ
ਹਾਂਜੀ ਹਾਂਜੀ, ਪੂਰਾ
ਹਾਂਜੀ ਹਾਂਜੀ, ਇੰਸਟਾਗ੍ਰਾਮ 'ਤੇ।
ਨਾਂ ਤੂੰ ਪੇਜ ਦਾ?
ਹਾਂ
ਪੂਰਾ ਪੇਜ ਮੈਂ ਹੀ ਹੈਂਡਲ ਕਰਦਾ ਜੀ। ਪ੍ਰੇਮ ਟੈਂਟ ਹਾਊਸ ਇੱਕੀ ਜ਼ੀਰੋ ਤਿੰਨ ਦੇ ਨਾਂ 'ਤੇ ਆਪਣਾ ਪੇਜ ਹੈ।
ਹਾਂ, ਤੇ ਉਹ ਤੇ ਚੱਲਦਾ ਤੇ ਉਹਦੇ ਤੋਂ ਉਹਦੇ ਤੋਂ ਹੀ ਪ੍ਰੋਗਰਾਮ ਨਿਕਲਦੇ ਹੁਣ ਤੱਕ।
ਹਾਂਜੀ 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 ਹਾਂਜੀ, ਨਿਕਲਦੀ ਹੈ ਜੀ, ਨਿਕਲਦੀ ਹੈ ਜੀ।
ਹੁਣ ਤੱਕ ਆ ਪਹਿਲੀ ਐਡ ਆ ਜਿਹੜੀ ਕਿਸੇ ਤੋਂ ਪਵਾਈ ਆ,
ਹਾਂਜੀ ਹਾਂਜੀ ਹਾਂਜੀ, ਫਸਟ ਐਡ ਹੈ ਜੀ, ਫਸਟ ਐਡ।
ਹਾਂਜੀ, ਫਸਟ ਐਡ ਹੈ।
ਇਹ ਪਹਿਲੀ ਆ, ਬਾਕੀ ਸਾਰਾ ਕੁਝ ਆਪ ਹੀ।
ਬਾਕੀ ਸਾਰੀ ਮਾਊਥ ਪਬਲਿਸਿਟੀ ਬਹੁਤ ਹੈ ਜੀ ਕਸਟਮਰ ਦੀ।
ਆਪ ਹੀ ਆਪ ਹੀ ਹੈਂਡਲ ਕਰ।
ਜਦੋਂ ਇੱਕ ਵਾਰੀ ਸਰਟੀਫਿਕੇਸ਼ਨ ਹੁੰਦੀ ਹੈ, ਅਗਲਾ ਗਾਂਹ ਦੀਆਂ ਸਾਨੂੰ ਤਾਂ ਇਹ ਜ਼ਿਆਦਾਤਰ ਸੋਸ਼ਲ ਮੀਡੀਆ ਤੋਂ ਤਾਂ ਘੱਟ ਸਾਡੇ ਸਾਡੇ ਜਿਹੜੇ ਕਸਟਮਰ ਹੈ ਨਾ ਜੀ,
ਐਕਚੁਅਲ ਤੀਹ ਸਾਲ ਹੋ ਗਏ ਜੀ, ਕੁਆਲਿਟੀ ਆਪਾਂ ਮੇਨਟੇਨ ਰੱਖੀ ਹੈ।
ਹੂੰ
ਪਬਲਿਕ ਪਬਲਿਕ ਦੀ ਮਾਊਥ ਲਾ ਲਓ ਜਾਂ ਲੋਕਾਂ ਦੇ ਜੋ ਵੀ ਵਿਚਾਰ ਹੁੰਦੇ ਨੇ ਆਪਦਾ ਰਿਸ਼ਤੇਦਾਰਾਂ ਦੇ ਚਾਚੇ ਤਾਏ ਮਾਮੇ ਗਾਂਹ ਦੀਆਂ, ਬਸ ਇਸੇ ਤਰ੍ਹਾਂ ਜੁੜੀ ਜਾਂਦੇ ਜੀ।
ਉਹ ਕਹਿੰਦਾ ਯਾਰ ਫਲਾਣੇ ਨੇ ਸੋਹਣਾ ਪ੍ਰੋਗਰਾਮ ਸੀ, ਆਨੰਦ ਆਇਆ ਸੀ।
ਜਿਨ੍ਹਾਂ ਦੇ ਅਸੀਂ ਕਿਸੇ ਟਾਈਮ 'ਚ ਬੱਚੇ ਵਿਆਹੇ ਸੀ, ਅੱਜ ਉਹਨਾਂ ਦੇ ਵਿਆਹ ਵੀ ਇਹੀ ਕਰ ਚੁੱਕੇ ਹਾਂ, ਜੋ ਅੱਜ ਤੋਂ ਲਾ ਲਈਏ ਪੱਚੀ ਤੀਹ ਸਾਲ ਪਹਿਲਾਂ ਜਿਨ੍ਹਾਂ ਦੀ ਮੈਰਿਜਾਂ ਕੀਤੀਆਂ ਸੀ ਉਹਨਾਂ ਦੇ।
ਦੋ ਦੋ ਪੀੜ੍ਹੀਆਂ ਵਿਆਹਤੀਆਂ,
ਵਿਆਹਤੀਆਂ ਜੀ, ਵਿਆਹਤੀਆਂ।
ਹਾਂ ਬਿਲਕੁਲ ਜੀ ਬਿਲਕੁਲ, ਦੋ ਪੀੜ੍ਹੀਆਂ ਬਿਲਕੁਲ ਜੀ ਬਿਲਕੁਲ।
ਇੱਕੋ ਇੱਕ ਘਰੇ ਦੋ ਪੀੜ੍ਹੀਆਂ ਵਿਆਹਤੀਆਂ।
ਇੱਕ ਘਰੇ ਦੋ ਦੋ ਪੀੜ੍ਹੀਆਂ ਕੋਈ ਛੱਡ ਕੇ ਉਹਨਾਂ ਦੇ ਗਾਂਹ ਬੱਚਿਆਂ ਦੇ ਵੀ ਅਸੀਂ ਬਰਥਡੇ ਪਾਰਟੀਜ਼ ਜਾਂ ਜਿਸ ਤਰ੍ਹਾਂ ਦਾ ਵੀ ਕੋਈ ਫੰਕਸ਼ਨ ਅਗਲੇ ਦੇ ਹੁੰਦਾ ਹੈ, ਸੁੱਖੀ ਦੁੱਖੀ ਸਾਰਾ ਕੁਝ ਹੀ ਕਰੀਦਾ ਜੀ।
ਹਾਂ ਹੂੰ ਤੇ ਇੱਕ ਮੈਨੂੰ ਐਂ ਗੱਲ ਦੱਸੋ, ਕਿੰਨੀਆਂ ਥੀਮਾਂ 'ਚ ਕੰਮ ਕਰ ਦਿੰਦੇ ਆ? ਮਤਲਬ ਕਈ ਹੁੰਦੇ ਆ ਕਿ ਜੀ ਆ ਇੰਗਲਿਸ਼ ਥੀਮ ਆ ਜੀ, ਆ ਰਾਜਸਥਾਨੀ ਥੀਮ ਆ ਜੀ, ਆ ਫਲਾਨੀ ਥੀਮ ਆ, ਐਵੇਂ ਹੈਗੀਆਂ ਥੀਮਾਂ ਹੈਗੀਆਂ ਅਲੱਗ ਅਲੱਗ?
ਕਸਟਮਰ ਕਸਟਮਰ ਜਿਵੇਂ ਦੀ ਡਿਮਾਂਡ ਕਰਦਾ ਜੀ, ਸਾਰੀ ਆਪਣੇ ਕੋਲ ਇੰਤਜ਼ਾਮ ਹੈਗਾ, ਟੋਟਲੀ ਹੈਗਾ ਜੀ ਸਾਰਾ, ਸਾਰੀ ਥੀਮ ਹੀ ਅਵੇਲੇਬਲ ਹੈਗੇ।
ਬਿਲਕੁਲ ਜੀ ਬਿਲਕੁਲ, ਰਾਜਸਥਾਨੀ ਹੈਗੀ ਜੀ, ਅਵੇਲੇਬਿਲਟੀ ਹੈਗੀ ਹੈ ਜੀ ਸਾਰੀ।
ਖਾਣੇ ਖਾਣੇ ਦੀ ਥੀਮ ਵੀ ਅਲੱਗ-ਅਲੱਗ ਹੈਗੀ, ਜਿਵੇਂ ਪੰਜਾਬੀ ਥੀਮ ਥੀਮ ਤਾਂ ਹੈਗੀ
ਹਾਂਜੀ ਹਾਂਜੀ,
ਬਿਲਕੁਲ ਜੀ ਬਿਲਕੁਲ,
ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਜਿਵੇਂ ਦਾ ਕਸਟਮਰ ਪਸੰਦ ਕਰਦਾ, ਉਵੇਂ ਦਾ ਹੋ ਜਾਂਦਾ ਜੀ।
ਖਾਣੇ ਦੇ ਵਿੱਚ ਵੀ ਸਾਊਥ ਇੰਡੀਅਨ ਹੋ ਗਿਆ, ਚਾਹੇ ਦੂਸਰਾ ਆਪਣਾ ਪੰਜਾਬੀ ਦਾ ਹੈਗਾ ਹੀ ਹੈਗਾ ਜੀ ਰੈਗੂਲਰ।
ਹੂੰ
ਇਸ ਤੋਂ ਇਲਾਵਾ ਜਿਵੇਂ ਅੱਜ ਕੱਲ੍ਹ ਜੋ ਵੀ ਡਿਸ਼ਾਂ ਨਵੀਆਂ ਚੱਲ ਰਹੀਆਂ, ਸਾਰੀਆਂ ਹਰ ਤਰ੍ਹਾਂ ਦੀਆਂ ਬਣ ਜਾਂਦੀਆਂ, ਕੋਈ ਦਿੱਕਤ ਨਹੀਂ ਹੈ।
ਬੰਦੇ ਬਹੁਤ ਮਿਹਨਤੀ ਆ। ਪਹਿਲੀ ਗੱਲ ਇਹ ਗੱਲ ਆ ਵੀ ਮਿਹਨਤੀ ਆ, ਤੇ ਦੂਸਰੀ ਗੱਲ ਆ ਦੋਨਾਂ ਭਰਾਵਾਂ ਦੀ ਬਣਦੀ ਆ, ਹਨਾ,
ਬਿਲਕੁਲ
ਬਿਲਕੁਲ ਜੀ।
ਬਹੁਤ ਵੱਡੀ ਗੱਲ ਆ ਇਹ। ਤੇ ਆਹ ਜਿਹੜਾ ਡੀਜੇ ਵਾਲਾ ਪ੍ਰੋਗਰਾਮ ਆ, ਇਹ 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 ਵੀ ਵਿੱਚੇ ਹੀ ਹੁੰਦਾ, ਤੁਸੀਂ ਕਰ ਲੈਂਦੇ ਆ
ਹਾਂਜੀ ਹਾਂਜੀ, ਸਾਰਾ ਵਿੱਚੇ ਕੀਤਾ ਹੈ ਬਾਈ ਜੀ ਉਹਨਾਂ ਦਾ ਸਾਰਾ, ਤਕਰੀਬਨ ਮੋਸਟਲੀ ਡੀਜੇ ਹੋ ਗਿਆ, ਚਾਹੇ ਲਾਈਟ ਦਾ ਹੋ ਗਿਆ ਜੀ, ਜਨਰੇਟਰ, ਘਰਾਂ ਦੇ ਵਿੱਚ ਨੋਰਮਲੀ ਜਿਹੜੀ ਚੀਜ਼ਾਂ ਦੀ ਸਾਨੂੰ ਲੋੜ ਹੁੰਦੀ ਹੈ, ਜੋ ਕਰੋਕਰੀ ਵਗੈਰਾ।
ਜੀ? ਜੀ।
ਆਮ ਤੌਰ 'ਤੇ ਕੀ ਲੋਕ ਸਿਰਫ ਡੈਕੋਰੇਸ਼ਨ ਕਰਦੇ ਨੇ, ਉਹਨਾਂ ਕੋਲ ਕਰੋਕਰੀ ਹੈ, ਇਹਨਾਂ ਚੀਜ਼ਾਂ ਦੀ ਅਵੇਲੇਬਿਲਟੀ ਨਹੀਂ ਹੈ।
ਆ ਆ ਆਹ ਆਹ ਜਿਵੇਂ ਆਹ ਉੱਪਰ ਝੂਲੇ ਵਗੈਰਾ ਲਾਏ ਆ, ਝੂਮਰ ਵਗੈਰਾ ਲੱਗੇ ਆ, ਇਹ ਇਹ ਫਿਰ ਮਤਲਬ ਤੁਸੀਂ ਇਹ ਇਹ ਇਹਨਾਂ ਦੀ ਗਿਣਤੀ ਦੇ ਹਿਸਾਬ ਨਾਲ ਕਿਰਾਇਆ ਲੈਂਦੇ ਜਾਂ ਬਸ ਬੱਚੇ ਉੱਕਾ ਪੱਕਾ ਹੀ ਹੁੰਦਾ?
ਆਹ ਝੂਮਰ ਵਗੈਰਾ ਲੱਗੀ ਹੋਈ ਜੀ। ਹਾਂਜੀ ਸਰ। ਨਹੀਂ, ਅਸੀਂ ਇਨਕਲੂਡਡ ਪੈਕੇਜ ਹੀ ਦੇਈਦਾ, ਜਿਹਦੇ 'ਚ ਸਾਨੂੰ ਲੱਗੇ ਜਿੱਥੇ ਕੰਮ ਵਧੀਆ ਜਚੇ ਉਹਨੇ ਕੁ ਨਾਲ ਹੀ ਜਚਾਉਣਾ ਹੈ, ਚਾਹੇ ਉਹ ਜਿੱਥੇ ਵੱਧ ਲੱਗਦੇ ਵੱਧ ਲਾਈਦੇ, ਜਿੰਨੇ ਕੁ ਲੋੜ ਜ਼ਰੂਰਤ ਮੁਤਾਬਕ ਉਨੇ ਲੱਗਦੇ ਨੇ, ਜਿੱਥੇ ਚੀਜ਼ ਸੋਹਣੀ ਲੱਗੇ ਜੀ।
ਯਾਰ
ਇਹ ਪੈਕੇਜ ਦੇ ਵਿੱਚ ਸਾਰਾ ਕੁਝ ਇਨਕਲੂਡ ਹੀ ਹੁੰਦਾ ਜੀ, ਆਲ ਓਵਰ ਪੈਕੇਜ ਦੇ ਵਿੱਚ ਸਾਰਾ ਕੁਝ ਇਨਕਲੂਡ ਹੈ।
ਹੂੰ ਹਾਂ, ਤੇ ਪੈਕੇਜ ਸਾਰੇ ਤਰ੍ਹਾਂ ਦੇ ਹੁੰਦੇ ਆ? ਉਹ ਹਰੇਕ ਤਰ੍ਹਾਂ ਵਾਲਾ ਪੈਕੇਜ ਹੁੰਦਾ ਵੀ ਬੰਦੇ ਨੇ ਕਿਸੇ ਨੇ ਘੱਟ ਪੈਸੇ ਲਾਉਣੇ ਆ,
ਬਿਲਕੁਲ ਜੀ, ਬਿਲਕੁਲ
ਬਿਲਕੁਲ ਜੀ, ਬਿਲਕੁਲ,
ਕਿਸੇ ਨੇ ਕੋਈ
ਬਿਲਕੁਲ ਸਭ।
ਬਿਲਕੁਲ ਜੀ, ਬਿਲਕੁਲ ਜੀ।
ਮਾੜਾ ਮੋਟਾ ਤੰਗੀ ਤੁੰਗੀ ਨਾਲ ਵੀ ਸਾਰਨਾ ਹੁੰਦਾ,
ਨਹੀਂ ਨਹੀਂ, ਸਾਰਾ ਕੁਝ ਹੀ ਅਵੇਲੇਬਲ ਹੈ ਜੀ।
ਜਿਵੇਂ ਕਿਸੇ ਦਾ ਬਜਟ ਆ, ਉਸ ਹਿਸਾਬ ਨਾਲ ਹੋ ਜਾਂਦਾ ਜੀ, ਹੋ
ਉਹੋ ਜਿਹੇ ਹਿਸਾਬ ਨਾਲ ਹੋ ਜਾਂਦਾ।
ਹਾਂਜੀ, ਹੋ ਜਾਂਦਾ, ਕੋਈ ਪ੍ਰੋਬਲਮ ਨਹੀਂ ਬਜਟ ਦੀ ਜਿੱਥੋਂ ਵੀ।
ਜਾਂਦਾ ਜੀ।
ਯਾਰ ਇਹਨਾਂ ਦਾ ਦੋਨਾਂ ਭਰਾਵਾਂ ਦਾ ਨਾ ਸਾਰੇ ਤਰ੍ਹਾਂ ਦੇ ਜਾਲ ਲਾਇਆ, ਮੋਟਾ ਬਰੀਕ ਸਾਰੇ ਤਰ੍ਹਾਂ ਦੇ ਜਾਲ ਆ। ਜਿਹੜਾ ਬੰਦਾ ਜੋ ਜੇਬ ਦੇ ਹਿਸਾਬ ਨਾਲ ਆ ਉਹ ਹਿਸਾਬ ਨਾਲ ਉਹਨੂੰ ਉੱਥੇ ਰੱਖ ਲੈਂਦੇ ਆ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ ਸਰ, ਬਿਲਕੁਲ ਜੀ।
ਸਹੀ ਗੱਲ ਆ, ਐਵੇਂ ਹੀ ਆ, ਸਾਡਾ ਵੀ ਐਂ, ਅਸੀਂ ਵੀ ਐਂ ਕਰਦੇ ਆ।
ਨਹੀਂ, ਸਹੀ ਹੈ ਸਰ।
ਆ ਸਾਡੇ ਕੋਲੇ ਵੀ ਜਿਹੜਾ ਕੋਈ ਗਾਹਕ ਆ ਗਿਆ, ਅਸੀਂ ਉਹਨੂੰ ਉਹੋ ਜਿਹਾ ਪੈਕੇਜ ਦੇ ਕੇ ਉਹੋ ਜਿਹੇ ਹਿਸਾਬ ਨਾਲ ਕਰ ਲੈਣਾ ਦਾ ਸੈਟੀਸਫਾਈਡ।
ਬਿਲਕੁਲ ਜੀ, ਉਹ ਤਾਂ ਜਿਸ ਤਰ੍ਹਾਂ ਦਾ ਵੀ ਕਸਟਮਰ ਕਸਟਮਰ ਦੀ ਡਿਮਾਂਡ ਦੇ ਅਕੋਰਡਿੰਗ ਸਾਰਾ ਕੁਛ ਹੁੰਦਾ ਜੀ। ਜੋ ਜਿਸ ਤਰ੍ਹਾਂ ਦੀ ਅਗਲੇ ਨੂੰ ਜ਼ਰੂਰਤ ਹੈ, ਉਹਦੇ ਹਿਸਾਬ ਨਾਲ ਸਾਨੂੰ ਖਰਾ ਉਤਰਨਾ ਪੈਂਦਾ।
ਹੂੰ ਹੂੰ ਤੇ ਮਾਲਕ ਕਿਰਪਾ ਕਰੇ ਦਾਤਾ। ਤੇ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਆਪਾਂ ਇੱਥੇ ਜਿਹੜੇ ਘਰ ਦੇ ਮਾਲਕ ਆ ਉਹਨਾਂ ਨੂੰ ਤੁਹਾਡੀ ਸਰਵਿਸ ਬਾਰੇ ਪੁੱਛ ਸਕਦੇ ਆ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਤਸੱਲੀ ਕਰਨੀ ਚਾਹੀਦੀ ਹੈ ਜੀ।
ਅੱਜ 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 ਕੀ ਕਰ ਰਿਹਾ? ਅੱਜ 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 ਹੈਗੀ ਜਾਗੋ ਇਹਨਾਂ ਦੇ।
ਬਿਲਕੁਲ ਜੀ।
ਅੱਜ ਪਹਿਲੇ ਦਿਨ ਹੀ ਲਾਇਆ ਜਾਂ ਇਹ ਤੋਂ ਪਹਿਲਾਂ ਲਾਇਆ ਇਹਨਾਂ ਨੇ?
ਨਹੀਂ, ਕੱਲ੍ਹ ਇਹਨਾਂ ਦੇ ਪਾਠ ਸੀਗਾ ਸਰ।
ਅੱਛਾ, ਪਾਠ ਤੇ ਲਾਇਆ ਤੁਸੀਂ।
ਹਾਂਜੀ ਹਾਂਜੀ,
ਹਾਂਜੀ, ਕੱਲ੍ਹ ਪਾਠ ਦਾ ਭੋਗ ਸੀਗਾ ਜੀ, ਅੱਜ ਇਹਨਾਂ ਦੇ ਜਾਗੋ ਦਾ।
ਮਾੜਾ ਜਿਹਾ ਮਿਲਵਾ ਸਕਦੇ ਮੈਂ ਮਾੜੀ ਜਿਹੀ ਤੁਹਾਡੀ ਤਸੱਲੀ ਲੈ ਲਾਂ?
ਅਤੇ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲ ਹਾਂ ਬਿਲਕੁਲ, ਤਸੱਲੀ ਲਓ ਜੀ, ਜ਼ਰੂਰ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਫਿਰ ਵੀ ਯਾਰ ਵੈਸੇ ਮੈਨੂੰ ਤਸੱਲੀ ਹੋ ਰਹੀ ਆ ਬੰਦਿਆਂ ਤੋਂ, ਪਰ ਫਿਰ ਵੀ ਮੈਨੂੰ ਲੱਗਦਾ ਵੀ ਤਸੱਲੀ ਕਰ ਲੈਣੀ ਚਾਹੀਦੀ।
ਤਸੱਲੀ ਲੈਣ ਦੀ। ਨਹੀਂ, ਕਰਨੀ ਚਾਹੀਦੀ ਜ਼ਰੂਰੀ ਜੀ।
ਕੋਈ ਤਾਂ ਨੁਕਸਾਨ ਤਾਂ ਨਹੀਂ ਮੈਂ ਕਰ ਲਾਂ ਤਸੱਲੀ?
ਨਹੀਂ ਜੀ, ਨਹੀਂ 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 ਨਹੀਂ, ਤੁਸੀਂ
ਨਹੀਂ ਨਹੀਂ ਜੀ, ਮੈਂ ਕਹਿੰਦਾ ਜੀ
ਆ
ਦੋ ਵਾਰ ਕਰੋ ਜੀ।
ਬਿਲਕੁਲ, ਜਿੰਨੀ ਦੇਰ ਕਸਟਮਰ ਦੀ ਤਸੱਲੀ ਨਾ ਹੋਏ, ਉਨੀ ਦੇਰ ਕੀ ਕੰਮ ਕਰਨ ਦਾ ਫਾਇਦਾ ਜੀ।
ਆ ਨਹੀਂ, ਇਹ ਗੱਲ ਸਹੀ ਆ। ਬਹੁਤ ਲੋਕਾਂ ਨੇ ਤੁਹਾਡੀ ਵੀਡੀਓ ਦੇਖ ਕੇ ਸੁੱਖ ਸੁੱਖਣੀ ਆ ਵੀ ਹੇ ਵਾਹਿਗੁਰੂ ਸਾਨੂੰ ਦਾਤੇ ਤਾਂ ਇਹੋ ਜਿਹਾ ਟਾਈਮ ਲਿਆਵੇ, ਦਾਤਾ ਪਰਮਾਤਮਾ ਹਰੇਕ ਤੇ ਲਿਆਵੇ। ਸਭ ਤੋਂ ਵੱਡੀ ਗੱਲ ਤਾਂ ਦੁਆ ਇਹ ਆ ਵੀ ਪਰਮਾਤਮਾ ਹਰੇਕ ਦੇ ਧੀ ਪੁੱਤ ਤੇ ਇਹੋ ਜਿਹਾ ਟਾਈਮ ਲਿਆਵੇ ਜਿਹੜੇ ਟਾਈਮ 'ਚ ਆਪਾਂ ਇਹਨਾਂ ਦੇ ਘਰੇ ਆਏ ਹਨਾ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ
ਤੇ ਇਹ ਖੁਸ਼ੀਆਂ ਤੇ ਲੋਕਾਂ ਦੀਆਂ ਤੇ ਜਾਂਦੇ ਰਹਿਣ, ਲੋਕਾਂ ਦੀਆਂ ਜੇਬਾਂ ਡੱਕੀਆਂ ਰਹਿਣ।
ਬਿਲਕੁਲ।
ਕਿੱਧਰਲੇ ਪਾਸੇ ਨੂੰ ਮਾੜਾ ਜਿਹਾ ਬੰਦੇ ਮਾਲਕ ਕਿੱਥੇ ਹੋਣਗੇ, ਬੁਲਾਈਏ?
ਹਾਂਜੀ, ਜ਼ਰੂਰ। ਹਾਂ, ਬੁਲਾ ਲਓ।
ਬੁਲਾ ਲਓ। ਲੈ ਵੀ ਲੈ ਲਈਏ ਗਵਾਹੀ ਮੁੰਡਿਆਂ ਇਹਨਾਂ ਤੋਂ।
ਬਿਲਕੁਲ ਜੀ, ਬਿਲਕੁਲ, ਲਓ ਜੀ, ਲਓ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਪਹਿਲਾਂ ਤਾਂ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਕੰਮ ਦੀ। ਮੈਂ ਨਾ ਵੀਡੀਓ ਦੇ ਸ਼ੁਰੂ ਦੇ ਵਿੱਚ ਕਹਿਤਾ ਕਿ ਜੇ ਮੈਨੂੰ ਕਿਸੇ ਨੇ ਵਿਆਹ 'ਚ ਪੁੱਛ ਲਿਆ ਵੀ ਭਾਈ ਤੂੰ ਕਿੰਨਾ ਵੱਲੋਂ ਆ, ਤੇ ਮੈਂ ਕਹੂੰਗਾ ਵੀ ਮੈਂ ਟੈਂਟ ਵਾਲਿਆਂ ਵੱਲੋਂ ਆ। ਹੁਣ ਮੈਨੂੰ ਪਤਾ ਲੱਗਿਆ ਕਿ ਨਹੀਂ ਯਾਰ, ਇਹ ਤਾਂ ਸਾਡੇ ਰਿਸ਼ਤੇਦਾਰ ਬੰਦੇ ਨਿਕਲੇ। ਸਾਨੂੰ ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਵੀ ਆਪਾਂ ਆਪਣੀ ਆਪਣੀ ਰਿਸ਼ਤੇਦਾਰੀ ਆ। ਕਮਾਲ ਹੋ ਗਈ ਇਹ ਗੱਲ। ਸਾਡਾ ਜਿਹੜਾ ਮੈਂ ਹੁਣ ਦੱਸ ਵੀ ਦੇਵਾਂ ਕਿ ਜਿਹੜੇ ਆਪਣੇ ਬਰਾੜ ਹੋਣੀ ਆ ਨਾ ਸੁਪਰੀਮ ਮੋਟਰ ਵਾਲੇ ਫਰੀਦਕੋਟ ਵਾਲੇ, ਉਹਨਾਂ ਦੀ ਆਪਣੀ ਇੱਥੇ ਰਿਸ਼ਤੇਦਾਰੀ ਹੈ, ਉਹਨਾਂ ਦੀ ਰਿਸ਼ਤੇਦਾਰੀ ਹੈ ਨਾ ਬਈ।
ਆਪ ਰਿਸ਼ਤੇਦਾਰੀ। ਹਾਂਜੀ ਹਾਂਜੀ ਹਾਂਜੀ, ਆਉਣਗੇ ਵੀ।
ਹੁਣ ਤਾਂ ਫਿਰ ਆਪਣਾ ਹੋ ਗਿਆ ਸਿੱਧੀ ਗੱਲ, ਹੁਣ ਆ ਹੋ ਗਏ ਬਾਹਰ ਬੰਦੇ।
ਹਾਂ ਹਾਂ,
ਹੁਣ ਮੈਨੂੰ ਐ ਦੱਸੋ ਵੀ ਕਿਵੇਂ ਆ ਇਹਨਾਂ ਦਾ ਕੰਮ ਕੁਮ, ਜੇ ਸ਼ਿਕਾਇਤ ਆ ਤਾਂ ਹੁਣ ਤਾਂ ਆਪਾਂ ਉਲਟ ਵੀ ਕਰਦੇ ਆ ਕੰਮ ਇਹਨਾਂ ਦਾ।
ਨਹੀਂ ਨਹੀਂ, ਨਾ ਨਾ, ਕੰਮ ਬਹੁਤ ਵਧੀਆ। ਅੱਗੇ ਵੀ ਮੰਨ ਲਓ ਹੋਰ ਲਵਾਇਆ ਸੀ, ਪਰ ਨਹੀਂ, ਆਹ ਚੀਜ਼ ਬਹੁਤ ਵਧੀਆ, ਚਿੱਤ ਪੂਰਾ ਖੁਸ਼ ਹੋਇਆ ਮੰਨ ਲਓ ਵੇਖ ਕੇ, ਬਹੁਤ ਸੋਹਣਾ ਮੰਨ ਲਓ।
ਹਾਂਜੀ ਜੀ,
ਜੇ ਇਹਨਾਂ ਨੇ ਆਖਿਆ ਸੀ ਵੀ ਸਾਡਾ ਚੀਜ਼ ਅੱਸੀ ਪਰਸੈਂਟ ਆ ਤੇ ਉਹ ਸਵਾ ਸੌ ਡੇਢ ਸੌ ਆ।
ਕਿਆ ਬਾਤ, ਕਿਆ ਬਾਤ,
ਨਹੀਂ, ਉਹ ਚੀਜ਼ ਦਾ ਬਹੁਤ ਵਧੀਆ ਮੰਨ ਲਓ ਦਿਲ ਖੁਸ਼ ਹੋ ਗਿਆ ਮੰਨ ਲੱਗਿਆ ਤਾਂ ਮੰਨ ਲਓ ਵੇਖ ਕੇ
ਇਹ ਇਨਸਾਨ ਕਹਿੰਦੇ ਨਹੀਂ, ਕਰਕੇ ਵਿਖਾਉਂਦੇ ਆ।
ਵਾਹ,
ਕਰਕੇ ਦਿਖਾਇਆ ਇਹਨਾਂ ਨੇ ਜੀ, ਬਹੁਤ ਵਧੀਆ
ਜਿਹੜੀ ਗੱਲ ਕਹਿੰਦੇ ਆ ਨਾ, ਉਹ ਉਹਨੂੰ ਕਰਕੇ ਵਿਖਾਉਂਦੇ ਆ ਵੀ ਆ ਆਏ ਨਹੀਂ ਆਏ ਆ।
ਆਨੰਦ ਆ ਗਿਆ ਵੀ, ਹੋਰ ਕੁਛ ਨਹੀਂ ਕਹਿਣ ਦੀ ਲੋੜ ਹੁਣ।
ਨਹੀਂ, ਆਮ ਆਮ ਕਹਿੰਦੇ ਕੁਛ ਹੁੰਦੇ, ਕਮਾਉਣ ਮੌਕੇ ਹੋਰ ਹੁੰਦੀ ਗੱਲ।
ਹੂੰ
ਫੀਲਿੰਗ ਜਿਹੜੀ ਮੰਨ ਲਓ ਸਾਰੀ ਐ ਪੈਲਸ ਵਾਲੀ ਬਣਾਤੀ ਮੰਨ ਲਓ। ਲਵਾਇਆ ਅੱਗੇ ਵੀ ਸੀ ਮੰਨ ਲਓ ਫਰੀਦਕੋਟ ਵਾਲਿਆਂ ਦਾ, ਪਰ ਨਹੀਂ ਉਹ ਗੱਲ ਨਹੀਂ ਸੀ ਜਿਹੜੀ ਹੁਣ ਹੁਣ ਬਣੀ ਹੈ ਗੱਲ ਮੰਨ ਲਓ।
ਹੂੰ ਬਸ ਗੱਲ ਬਣ ਗਈ।
ਹਾਂ
ਠੀਕ ਹੈ।
ਜਦੋਂ ਪੈਸੇ ਲਾਉਣ ਵਾਲਾ ਖੁਸ਼ ਹੈ ਨਾ ਤੇ ਫਿਰ ਹੋਰ ਕਿਸੇ ਗੱਲ ਦੀ ਕਮੀ ਨਹੀਂ।
ਨਹੀਂ ਨਹੀਂ, ਠੀਕ ਆ, ਠੀਕ ਆ, ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ ਗਾ, ਨਹੀਂ
ਹੁਣ ਮੈਂ ਤੁਹਾਨੂੰ ਇਹ ਗੱਲ ਬੇਫਿਕਰ ਹੋ ਕੇ ਕਹਿ ਸਕਦਾ ਵੀ ਤੁਹਾਡੇ ਘਰੇ ਕੋਈ ਪ੍ਰੋਗਰਾਮ ਆ ਤੇ ਤੁਸੀਂ ਟੈਨਸ਼ਨ ਫਰੀ ਹੋ ਕੇ ਆਹ ਬੰਦਿਆਂ ਨੂੰ ਫੋਨ ਕਰ ਲੈਣਾ, ਇਹਨਾਂ ਨੇ ਆਪੇ ਹੀ ਮੈਨੇਜ ਕਰ ਲੈਣਾ, ਚਾਹੇ ਮੰਗਣਾ, ਚਾਹੇ ਬਰਾਤ ਆ, ਚਾਹੇ ਕੋਈ ਜਾਗੋ ਆ, ਕੋਈ ਪ੍ਰੋਗਰਾਮ ਇਹਨਾਂ ਨੇ ਆਪੇ ਹੀ ਕਰ ਲੈਣਾ।
ਠੀਕ ਆ। ਨਹੀਂ ਨਹੀਂ, ਮੰਨਣੀ ਪਊਗੀ ਗੱਲ, ਇਹ ਮੰਨਣੀ ਪਊਗੀ। ਨਹੀਂ, ਸਾਡਾ ਤਾਂ ਵਾਹ ਇਹਨਾਂ ਨਾਲ ਬਹੁਤ ਚਿਰ ਦਾ, ਪਰ ਥੋੜ੍ਹਾ ਜਿਹਾ ਉਹ ਐ ਸਮਝ ਲਓ ਵੀ ਇਸ ਪਾਸੇ ਦਿਮਾਗ ਨਹੀਂ ਆਇਆ।
ਠੀਕ ਜੀ। ਹੂੰ
ਪਤਾ ਹੀ ਨਹੀਂ ਲੱਗਾ, ਪਹਿਲਾਂ ਵਿਆਹ ਪਿਛਲੇ ਸਾਲ ਕਰਕੇ ਹਟੇ ਆ।
ਮੈਂ ਤਾਂ ਮੇਰਾ ਖਿਆਲ ਹੈ ਖੜੇ ਸਾਡਾ ਛੋਟਾ ਭਤੀਜ ਕਹਿ ਦਿਓ, ਜੋ ਮਰਜ਼ੀ ਕਹਿ ਸਕਦੇ ਅਸੀਂ, ਬਹੁਤ ਚਿਰ ਦਾ ਸਾਡਾ ਮੇਰਾ ਖਿਆਲ ਸਾਰਾ ਸਤਾਰਾਂ ਸਾਲ ਦਾ ਹੋ ਸਕਦਾ ਸਾਡੀ ਪ੍ਰੇਮ ਭਾਵਨਾ ਚੱਲਦੀ ਹੈ।
ਜੀ ਜੀ
ਅਸੀਂ ਇੱਥੇ ਫੋਨ ਕਰ ਦੇਣਾ, ਆਹ ਚੀਜ਼ ਤੁਹਾਨੂੰ ਲੈ ਕੇ ਆਉਣੀ, ਇਹਨੇ ਆਖ ਦੇਣਾ ਜੀ ਲਾਇਓ ਉੱਥੇ, ਸਾਨੂੰ ਕਣਕ ਕੁਣਕ ਲਾ ਆਈ ਦੀ ਸੀ।
ਜੀ।
ਪਰ ਇਸ ਪਾਸੇ ਮੈਂ ਆਪਦੇ ਪੋਤੇ ਦਾ ਵੀ ਕੀਤਾ, ਸਾਡਾ ਦਿਮਾਗ ਹੀ ਨਹੀਂ ਇਸ ਪਾਸੇ ਆਇਆ। ਨਾ ਉੱਥੇ ਬੈਠੇ ਰਹਿਣਾ, ਚਾਹ ਪੀਤੇ ਬਿਨਾਂ ਆਉਣ ਨਹੀਂ ਦੇਣਾ ਉਹਨਾਂ ਨੇ, ਨਾਲ ਉੱਥੇ ਸਮਾਨ ਪਿਆ ਹੁੰਦਾ ਸੀ। ਆਹ ਪਾਸੇ ਦਿਮਾਗ ਹੀ ਨਹੀਂ ਆਇਆ ਵੀ ਇਹ ਤੁਹਾਡਾ ਸਮਾਨ ਹੈ, ਕਿਹਦਾ ਚੱਲਦਾ।
ਹੂੰ
ਟੈਂਟ ਬਾਰੇ ਪਤਾ ਨਹੀਂ ਸੀ ਇਹਨਾਂ ਨੂੰ।
ਹਾਂ,
ਹੂੰ ਟੈਂਟ ਬਾਰੇ
ਟੈਂਟ ਬਾਰੇ ਦਿਮਾਗ ਹੀ
ਟੈਂਟ ਬਾਰੇ ਪਤਾ ਨਹੀਂ ਸੀ।
ਪਤਾ ਨਹੀਂ।
ਨਹੀਂ ਕੰਮ ਕੀਤਾ। ਐਵੇਂ ਉਹ ਪੂਛਾ ਮਰੋੜ ਦੇ ਫਿਰਨਾ ਕਦੇ ਕਿਸੇ ਨੂੰ,
ਐਕਚੁਅਲੀ ਨਾਲ ਸਾਡਾ ਫਲੋਰ ਮਿਲ ਦਾ ਕੰਮ ਆ ਆਟੇ ਦਾ, ਤੇ ਉਹ ਜ਼ਿਆਦਾਤਰ ਫਲੋਰ ਮਿਲ ਨੂੰ ਡੀਲ ਕਰਦੇ ਆ, ਕਣਕ ਨੂੰ ਵੇਚਦੇ ਸਾਡੇ ਕੋਲ ਦੱਸੋ ਜੀ।
ਜੀ
ਉਹ ਇਹਨਾਂ ਦਾ ਟੈਂਟ ਬਾਰੇ ਤਾਂ ਪਤਾ ਨਹੀਂ ਸੀ ਵੀ ਟੈਂਟ ਦਾ ਵੀ ਨਾਲ ਕੰਮ ਹੈ।
ਇਹਦਾ ਦਿਮਾਗ ਇਸ ਪਾਸੇ ਘੁੰਮਿਆ ਹੀ ਨਹੀਂ।
ਜਾਣੀ ਕਿ ਸਾਨੂੰ ਐਤਕੀ ਇਹਨਾਂ ਨਾਲ ਗੱਲਬਾਤ ਕਰਕੇ ਸਾਨੂੰ ਬੇਫਿਕਰੀ ਹੈ ਜੀ।
ਜੀ ਜੀ।
ਹਾਂ
ਸਾਨੂੰ ਇਹ ਪਰਿਵਾਰਕ ਮਾਹੌਲ ਜਿਹਾ ਮਹਿਸੂਸ ਹੋ ਰਿਹਾ ਵੀ ਇਹਨਾਂ ਨਾਲ ਆਏ ਨਹੀਂਗਾ
ਹਾਂ,
ਮੇਰੇ ਖਿਆਲ ਤੋਂ ਇਹਨਾਂ ਨੇ ਇੱਕ ਵਾਰੀ ਅਸੀਂ ਫੰਕਸ਼ਨ ਬੁੱਕ ਕਰ ਲਿਆ
ਵੀ ਐਜ਼ ਏ ਡੀਲ ਦੇ ਤੌਰ ਤੇ।
ਹਾਂ ਵੀ ਬੰਦਾ ਕੋਈ ਕਿਰਾਏ
ਪਹਿਲਾਂ ਤਾਂ
ਨਾ
ਤੇ ਸੱਦਿਆ ਇਹ ਨਹੀਂ ਮਹਿਸੂਸ
ਨਹੀਂ
ਨਾ ਨਾ, ਉਹ ਚੀਜ਼
ਹੋ ਰਿਹਾ।
ਨਹੀਂ ਨਹੀਂ ਨਹੀਂ,
ਨਹੀਂ ਗੀ।
ਹਾਂ
ਸਾਨੂੰ
ਬਹੁਤ ਵਧੀਆ ਮੰਨ ਲਓ
ਸਾਡਾ ਮੈਂ ਉਧਰ ਹੀ ਇਹਨੂੰ ਕਹਿਦਾ ਸੀ ਵੀ ਜਵਾਨ ਤੂੰ ਪਰਿਵਾਰਕ ਤੌਰ ਤੇ ਹੀ ਤੈਨੂੰ ਇਸ ਚੀਜ਼ ਨੂੰ ਆਨੇ ਨਾ, ਤੇਰਾ ਕੋਈ ਪੈਸਿਆਂ ਨਾਲ ਸਾਡਾ ਕੋਈ ਵੰਡ ਵਿਹਾਰ ਵੀ ਪੈਸਿਆਂ ਦੇ ਨਾਲ ਅਸੀਂ ਇਹ ਚੀਜ਼ ਲਾਉਣੀ ਆ, ਅਸੀਂ ਤਾਂ ਪਰਿਵਾਰਕ ਤੌਰ ਤੇ ਲਾਉਣੀ।
ਸਿਰਦਰਦੀ ਸਾਡੀ ਜਮਾਂ ਖਤਮ ਹੈ ਜੀ।
ਪਰ ਜੋ ਇਹਨੇ ਕਿਹਾ ਸੀ ਨਾ,
ਜਿਹੜੀ ਚੀਜ਼ ਇਹਨਾਂ ਨੇ ਕਹੀ ਆ ਉਹ ਤੇ ਪੂਰੇ ਖਰੇ ਉਤਰੇ।
ਖਰੇ ਉਤਰੇ।
ਜੇ ਇਹਨੇ ਕਿਹਾ ਸੀ ਸੱਠ ਪਰਸੈਂਟ ਤੇ ਉਹ ਡੇਢ ਸੌ ਕੀਤਾ, ਸੌ ਨਹੀਂ ਕੀਤਾ ਪੂਰਾ ਉਹਦਾ। ਠੀਕ
ਨਹੀਂ ਨਹੀਂ,
ਕਿਆ
ਹੈ, ਇਹ ਮੰਨਣਾ ਪਊਗਾ ਇਨਸਾਨ।
ਬਹੁਤ ਵਧੀਆ ਮੰਨ ਲਓ ਚਿੱਤ ਖੁਸ਼ ਹੋਇਆ ਮੰਨ ਲਓ ਦੇਖ ਕੇ, ਮੰਨ ਲਓ ਪੂਰਾ ਸਕੂਨ ਮਿਲਿਆ ਵੀ ਠੀਕ ਹੈ, ਕੰਮ ਬਹੁਤ ਵਧੀਆ ਹੈ।
ਲੈ ਵੀ ਮੁਬਾਰਕਾਂ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ,
ਆਪ ਜੀ ਬਹੁਤ।
ਨਹੀਂ ਨਹੀਂ,
ਤੇ ਲੈ ਵੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਮੈਨੂੰ ਨਹੀਂ ਲੱਗਦਾ ਕਿ ਇਦੋਂ ਵੱਡੀ ਗੱਲਬਾਤ ਹੋ ਸਕਦੀ ਆ। ਸਭ ਕੁਝ ਆ ਗਿਆ ਹਾਥੀ ਦੀ ਪੈੜ 'ਚ, ਸਾਰੀਆਂ ਪੈੜਾਂ ਆ ਜਾਂਦੀਆਂ। ਜਦੋਂ ਗਾਹਕ ਖੁਸ਼ ਹੈ ਤਾਂ ਬਸ ਸਾਰਾ ਕੁਝ ਖੁਸ਼ ਆ।
ਬਿਲਕੁਲ ਬਿਲਕੁਲ ਮੰਨਣਾ ਪਊਗਾ। ਨਹੀਂ ਨਹੀਂ ਜੀ, ਬੇ ਬੇ- ਬਿਲਕੁਲ ਬਹੁਤ ਜ਼ਿਆਦਾ ਖੁਸ਼ ਹੈ, ਬਾਗੋ ਬਾਗ ਅਸੀਂ ਇਸ ਚੀਜ਼ ਦੇ ਵਿੱਚੋਂ। ਧੰਨਵਾਦ ਇਹਨਾਂ ਦਾ ਬਹੁਤ ਵਧੀਆ, ਯਾਨੀ ਆਪਦਾ ਪਰਿਵਾਰਕ ਤੌਰ ਤੇ ਜਿੰਨਾ ਜ਼ੋਰ ਲਾਤਾ ਉਹ ਤੋਂ ਵੱਧ ਲਾਤਾ ਇਹਨਾਂ ਨੇ, ਮੰਨ- ਇਹ ਮੰਨਣਾ ਪਊਗਾ।
ਕਿਆ
ਸਾਨੂੰ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਵੀ ਮੰਨ ਲਓ ਇੱਥੇ ਆਹ ਚੀਜ਼ ਲਾਉਣੀ ਆ।
ਜੀ,
ਇਹ ਮੰਨ ਲਓ ਕਿਹਾ, ਮੈਂ ਕਿਹਾ ਇਹਦੇ ਉੱਤੇ ਹੁਣ ਹੈ ਨਹੀਂ, ਸਾਡੇ ਸੋਚਿਆ ਵੀ ਨਹੀਂ ਸੀਗਾ ਵੀ ਜਿੱਤਾ ਜਿੰਨਾ ਇਹਨਾਂ ਨੇ ਮੰਨ ਲਓ ਸਾਨੂੰ ਕਰਕੇ ਦਿੱਤਾ, ਇਹਨਾਂ ਸੋਚਿਆ ਵੀ ਨਹੀਂ ਸੀ ਮੰਨ ਲਓ ਇੰਨਾ ਮੰਨ ਲਓ ਕਰਨਗੇ।
ਕਿਆ ਬਾਤ ਹੈ। ਕਿਉਂ ਵੀ ਪ੍ਰੀਤ, ਓਕੇ।